ਦੇ ਵਿੱਚ ਜਿਸ ਤਰ੍ਹਾਂ ਸ਼ਾਮ ਵੇਦ ਬਹੁਤ ਵੱਡਾ ਹੈ, ਸ਼੍ਰੋਮਣੀ ਮੰਨਿਆ ਜਾਂਦਾ ਹੈ। ਸਿੰਘ ਇੱਕ ਪਰਲਾ ਹੋ ਗਿਆ। ਜਦੋਂ ਤੱਕ ਪਿਆਰਿਓ ਪਾਣੀ, ਕਿਉਂਕਿ ਦਰਿਆ ਪਾਣੀ ਜਦੋਂ ਚੱਲਦਾ, ਆਪ ਜੀ ਦੇਖੋ, ਜਦੋਂ ਤੱਕ
ਅਠਾਈ ਨਵੰਬਰ ਦਿਨ ਹੈਗਾ ਜੀ ਅੱਜ ਸ਼ੁੱਕਰਵਾਰ ਤੇ ਸਾਲ ਦੋ ਹਜ਼ਾਰ ਪੱਚੀ। ਸਾਹਮਣੇ ਲਿਖਿਆ ਹੈ ਜੀ ਧੰਨ ਧੰਨ ਬਾਬਾ ਬੁੱਢਾ ਜੀ ਐਨ ਆਰ ਆਈ ਯਾਤਰੀ ਨਿਵਾਸ, ਤੇ ਜਿਹਦੇ ਵਿੱਚ ਆਪਣੀ ਪਿਛਲੀ ਰਾਤ ਲੰਘੀ ਹੈ ਜੀ, ਤੇ ਬੜੀ ਸੋਹਣੀ ਰਾਤ ਲੰਘੀ ਆ। ਅੱਜ ਦੁਪਹਿਰਾ ਹੀ ਹੋ ਗਿਆ ਕਿਉਂਕਿ ਭਾਈ ਨੀਂਦ ਹੀ ਬੜੀ ਸੋਹਣੀ ਆਈ ਸੀਗੀ। ਕਈ ਦਿਨਾਂ ਬਾਅਦ ਇੰਨਾ ਚੈਨ ਨਾਲ ਸੁੱਤੇ ਸੀਗੇ। ਤੇ ਸਾਹਮਣੇ ਗੁਰਦੁਆਰਾ ਲੰਗਰ ਸਾਹਿਬ, ਤੇ ਸਾਰਿਆਂ ਨਾਲੋਂ ਪਹਿਲਾਂ ਜਾ ਕੇ ਜੀ ਲੰਗਰ ਛਕਦੇ ਹਾਂ ਤੇ ਫਿਰ ਮੇਨ ਦਰਬਾਰ ਸਾਹਿਬ ਚੱਲਦੇ ਹਾਂ, ਸੱਚਖੰਡ ਸ੍ਰੀ ਹਜੂਰ ਸਾਹਿਬ, ਤੇ ਉੱਥੋਂ ਦੇ ਦਰਸ਼ਨ ਕਰਾਂਗੇ ਤੇ ਉੱਥੋਂ ਦੇ ਦਰਸ਼ਨ ਸਾਰੀਆਂ ਸੰਗਤਾਂ ਨੂੰ ਵੀ ਕਰਾਵਾਂਗੇ ਜੀ। ਤੇ ਇਹਦੇ ਨਾਲ ਹੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਚੱਲਦੇ ਹਾਂ ਜੀ, ਸਾਰਿਆਂ ਨਾਲੋਂ ਪਹਿਲਾਂ ਆਪਾਂ ਮੇਨ ਦਰਬਾਰ ਸਾਹਿਬ ਦੇ ਵਿੱਚ ਚੱਲਾਂਗੇ, ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਵਿੱਚ, ਤੇ ਉੱਥੋਂ ਦੇ ਦਰਸ਼ਨ ਕਰਾਂਗੇ ਜੀ। ਤੇ ਉਸ ਤੋਂ ਬਾਅਦ ਜਿੰਨੇ ਵੀ ਇੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਜੀ ਹੈਗੇ ਆ, ਤੇ ਉਹਨਾਂ ਦੇ ਵੀ ਆਪਾਂ ਦਰਸ਼ਨ ਕਰਾਂਗੇ ਤੇ ਉਹਨਾਂ ਦੇ ਦਰਸ਼ਨ ਵੀ ਆਪਾਂ ਤੁਹਾਨੂੰ ਕਰਾਉਂਦੇ ਰਵਾਂਗੇ। ਤੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਦੇਖੋ ਅੱਜ ਦੇ NandedSahib ਦੇ ਜਿੰਨੇ ਗੁਰਦੁਆਰਾ ਸਾਹਿਬ ਹੈਗੇ ਆ ਜੀ, ਸਾਰਿਆਂ ਦੇ ਦਰਸ਼ਨ ਕਰੋ। ਪਹੁੰਚ ਗਏ ਜੀ ਆਪਾਂ ਮੇਨ ਦਰਬਾਰ ਸਾਹਿਬ, ਦਰਬਾਰ ਸਾਹਿਬ ਦੇ ਪਹਿਲੇ ਗੇਟ 'ਚ, ਤਖਤ ਸੱਚਖੰਡ ਸ੍ਰੀ ਹਜੂਰ ਅਬਿਚਲ ਨਗਰ ਸਾਹਿਬ ਨਾਂਦੇੜ। ਇਹ ਗੁਰਦੁਆਰਾ ਸਾਹਿਬ ਜੀ ਦਾ ਪਹਿਲਾ ਤੇ ਮੁੱਖ ਗੇਟ ਹੈ ਜੀ। ਤੇ ਚੱਲਦੇ ਹਾਂ ਜੀ ਅੰਦਰ, ਦਰਸ਼ਨ ਕਰਦੇ ਹਾਂ ਤੇ ਆਪ ਸਾਰੀਆਂ ਸੰਗਤਾਂ ਨੂੰ ਵੀ ਦਰਸ਼ਨ ਕਰਾਉਣੇ ਆ।
इस धार्मिक स्थान के दर्शनों को।
ਲੰਗਰ ਪ੍ਰਸ਼ਾਦਾ ਆਪਾਂ ਛਕ ਲਿਆ ਜੀ ਤੇ ਹੁਣ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਚੱਲਦੇ ਹਾਂ ਜੀ। ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਤੇ ਆਪ ਖੁਦ ਵੀ ਦਰਸ਼ਨ ਕਰਾਂਗੇ ਜੀ। ਤੇ ਸਾਰੀਆਂ ਸੰਗਤਾਂ ਵੱਲੋਂ ਜੀ ਸਰਬ ਸਾਂਝੀ ਅਰਦਾਸ ਤੇ ਸਰਬ ਸਾਂਝੀ ਦੇਗ।
ਫੇਰ ਬੇਟੇ ਬਣਾਏ ਅਗਲੇ ਅਬੇ ਅਬੇ ਨਾਸੀ ਪਰਮ ਪਰਾਪਰਮ ਪੂਰਨ ਪ੍ਰਕਾਸ਼ੀ ਨਾਦੰ ਨਾ ਪਿਆਦੰ ਅਗਾਦੰ ਸਰੂਪੇ ਅਖੰਡ ਪ੍ਰਤਾਪਾ ਰਛੇ ਵਿਭੂਤੇ ਨ ਜਨਮੰ ਨ ਮਰਨੰ ਨ ਵਰਨੰ ਨ ਪਿਆਦੇ ਅਖੰਡੇ ਨ ਗੇਹੰ ਸਦੇਵੰ ਸਦਾ ਸਰਵ ਸਰਵ ਸਰਵੰ ਨਾ ਕਾਮੰ ਨਾ ਕ੍ਰੋਧੰ ਨਾ ਲੋਭੰ ਨਾ ਮੋਹੰ ਅਜੋਨੀ ਅਸ਼ੇ ਆਦਿ ਅਜੋਹੰ ਨ ਜਨਮੰ ਨ ਮਰਨੰ ਨ ਵਰਨੰ ਨ ਵਿਆਧੰ ਨ ਰੋਗੰ ਨ ਸੋਗੰ। ਸਰਬ ਭੂਪੰ ਕਉ ਨੇ ਗ੍ਰਹਿ ਕਹੂੰ ਦੇ ਦੋਖੰ ਕਹੂੰ ਔਖਦੀ ਰੋਗ ਕੇ ਸੋਖ ਸੋਖੰ ਕਹੂੰ ਦੇ ਵਿਦਿਆ ਕਹੂੰ ਦੈਤ ਬਾਨੀ ਕਹੂੰ ਜਗ ਗੰਧਰਵ ਕਿਨਰ ਕਹਾਣੀ ਕਹੂੰ ਰਾਜਸੀ।
ਕੋ ਵਿਰਲਾ ਬੂਝੈ।
ਕਰ ਆਏ ਜੀ ਦਰਸ਼ਨ ਆਪਾਂ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇਸ ਪਵਿੱਤਰ ਸਥਾਨ ਤੇ, ਤੇ ਤੁਸੀਂ ਵੀ ਸਾਰੀਆਂ ਸੰਗਤਾਂ ਨੇ ਦਰਸ਼ਨ ਕਰ ਲਿਆ ਜੀ, ਤੇ ਬਹੁਤ ਵਧੀਆ ਦਰਸ਼ਨ ਹੋ ਗਏ। ਆਪਣੇ ਵੀ ਹੋ ਗਏ ਦਰਸ਼ਨ ਤੇ ਤੁਹਾਡੇ ਵੀ ਸਾਰਿਆਂ ਦੇ ਬਹੁਤ ਵਧੀਆ ਦਰਸ਼ਨ ਹੋ ਗਏ ਜੀ। ਵੈਸੇ ਤਾਂ ਅੰਦਰ ਗੁਰਦੁਆਰਾ ਸਾਹਿਬ ਜੀ ਦੀ ਜਿਹੜੀ ਵੀਡੀਓ ਬਣਾਉਣੀ ਅੰਦਰੋਂ ਮਨਾ ਕੀਤੀ ਹੋਈ ਆ, ਤੇ ਫਿਰ ਵੀ ਚਲੋ ਜਦੋਂ ਗੁਰੂ ਸਾਹਿਬ ਜੀ ਨੇ ਦਰਸ਼ਨ ਦੇਣੇ ਹੋਣ ਨਾ ਜੀ, ਤੇ ਕੋਈ ਨਾ ਕੋਈ ਰੱਬ ਹੱਲ ਕੱਢ ਹੀ ਲੈਂਦਾ ਹੁੰਦਾ ਗਾ। ਤੁਹਾਡੇ ਦਰਸ਼ਨ ਹੋਣੇ ਸੀਗੇ ਤੇ ਆਪਣੀ ਵੀਡੀਓ ਬਣ ਗਈ ਆ ਜੀ। ਤੇ ਬੜੀ ਖੁਸ਼ੀ ਹੋਈ ਆ ਜੀ ਇਸ ਪਵਿੱਤਰ ਜਗ੍ਹਾ ਤੇ ਆ ਕੇ। ਪੁਰਾਤਨ ਸਮੇਂ ਗੁਰੂ ਸਾਹਿਬ ਜੀ ਦੇ ਕੁਝ ਬੋਲ ਸੀ ਜੀ ਵੀ ਸੱਠ ਸਾਲ ਤੋਂ ਪਹਿਲਾਂ ਪਹਿਲਾਂ ਮੈਂ ਆਪਣੇ ਹਰ ਸਿੱਖ ਦਾ ਇੱਥੇ ਇੰਤਜ਼ਾਰ ਕਰੂੰਗਾ, ਵੀ ਸੱਠ ਸਾਲ ਤੋਂ ਪਹਿਲਾਂ ਜਿਹੜਾ ਆਪਣਾ ਹਰ ਸਿੱਖ ਇੱਥੇ ਆ ਕੇ ਦਰਸ਼ਨ ਕਰੇ। ਤੇ ਬਹੁਤ ਖੁਸ਼ ਨਸੀਬ ਹਾਂ ਜੀ ਅਸੀਂ, ਜਿਨ੍ਹਾਂ ਨੇ ਤੇਈ ਕੁ ਸਾਲ ਦੀ ਉਮਰ ਦੇ ਵਿੱਚ ਹੀ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੇ ਆ। ਤੇ ਨਹੀਂ ਤਾਂ ਕਈ ਆਪਾਂ ਨੂੰ ਵੀਰ ਭਰਾਵਾਂ ਦੇ, ਭੈਣਾਂ ਦੇ ਮੈਸੇਜ ਆਏ ਸੀ ਵੀ ਭਾਈ ਸਾਨੂੰ ਵੀ ਰੱਬ ਕਦੇ ਬੁਲਾਊਗਾ ਤੇ ਅਸੀਂ ਵੀ ਕਦੇ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਾਂਗੇ। ਤੇ ਤੁਹਾਡੀਆਂ ਵੀ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਗਈਆਂ ਜੀ, ਤੇ ਆਪਾਂ ਆਪ ਵੀ ਦਰਸ਼ਨ ਕਰਿਆ ਤੇ ਸਾਰੀਆਂ ਸੰਗਤਾਂ ਨੇ ਵੀ ਦਰਸ਼ਨ ਕਰੇ ਆ ਇਸ ਪਵਿੱਤਰ ਸਥਾਨ ਦੇ। ਨਿਸ਼ਾਨ ਸਾਹਿਬ ਦੇ ਬਿਲਕੁਲ ਇੱਧਰਲੀ ਸਾਈਡ ਸਾਹਮਣੇ ਜੀ ਬਾਉਲੀ ਸਾਹਿਬ ਬਣਿਆ ਹੋਇਆ ਹੈਗਾ, ਜਿਹਦਾ ਮੇਨ ਸਥਾਨ ਤਾਂ ਉੱਥੇ ਆ, ਤੇ ਜਿਹੜਾ ਜਾਣ ਵਾਲਾ ਰਾਹ ਬਣਿਆ ਹੋਇਆ ਹੈਗਾ ਜੀ ਇੱਧਰਲੀ ਸਾਈਡ ਤੋਂ ਰਾਹ ਬਣਿਆ ਹੋਇਆ ਹੈਗਾ। ਤੇ ਤੇ ਇੱਧਰਲੇ ਪਾਸੇ ਦੀ ਰਾਹ ਜਾਂਦਾ ਹੈਗਾ ਜੀ ਬਾਉਲੀ ਸਾਹਿਬ ਨੂੰ। ਤੇ ਬਾਉਲੀ ਸਾਹਿਬ ਦੀ ਜਿਹੜੀ ਸਹੀ ਜਗ੍ਹਾ ਜੀ ਉਹ ਸਾਹਮਣੇ ਲਿਖਿਆ ਹੋਇਆ ਜੀ, ਸਾਹਮਣੇ ਲਿਖਿਆ ਹੋਇਆ ਬਾਉਲੀ ਸਾਹਿਬ ਜੀ ਦਾ ਇਤਿਹਾਸ, ਤੇ ਆਪਾਂ ਫੋਟੋ ਖਿੱਚ ਕੇ ਲਾ ਦਾਂਗੇ ਜੀ, ਵਿਸਥਾਰ ਪੂਰਵਕ ਤੁਸੀਂ ਜਿਹੜਾ ਇਤਿਹਾਸ ਪੜ੍ਹ ਸਕੋ ਇਸ ਬਾਉਲੀ ਸਾਹਿਬ ਜੀ ਦਾ।
ਮੇਨ ਸਕਰੀਨ ਤੇ ਜੀ ਆਪਣੇ ਬਾਉਲੀ ਸਾਹਿਬ ਜੀ ਦਾ ਇਤਿਹਾਸ ਲਿਖਿਆ ਹੋਇਆ ਤੇ ਤੁਸੀਂ ਵੀਡੀਓ ਨੂੰ ਪੋਜ਼ ਕਰਕੇ ਵਧੀਆ ਤਰੀਕੇ ਨਾਲ ਜਿਹੜਾ ਇਤਿਹਾਸ ਪੜ੍ਹ ਸਕਦੇ ਹੋ। ਇਤਿਹਾਸ ਤੁਸੀਂ ਸਾਰੀਆਂ ਸੰਗਤਾਂ ਨੇ ਵਿਸਥਾਰ ਪੂਰਵਕ ਪੜ੍ਹ ਹੀ ਲਿਆ ਜੀ। ਤੇ ਜੇ ਗੱਲ ਕਰੀਏ, ਇੱਥੋਂ ਦੀ ਦੋ ਗਾਗਰਾਂ ਭਰੀ ਜਾਂਦੀਆਂ ਨੇ ਜੀ। ਇੱਕ ਇਸ ਬਾਉਲੀ ਸਾਹਿਬ ਜੀ ਤੋਂ ਭਰੀ ਜਾਂਦੀ ਆ ਤੇ ਦੂਸਰੀ ਜਿਹੜੀ ਗੋਦਾਵਰੀ ਨਦੀ ਤੋਂ ਭਰੀ ਜਾਂਦੀ ਆ, ਤੇ ਉਹਦਾ ਟਾਈਮ ਹੈਗਾ ਜੀ ਦੋ ਵੱਜ ਕੇ ਤੀਹ ਮਿੰਟਾਂ ਦਾ। ਦੋ ਵੱਜ ਕੇ ਤੀਹ ਮਿੰਟਾਂ ਤੇ ਉਹ ਗਾਗਰ ਭਰੀ ਜਾਂਦੀ ਹੈ ਜੀ ਇੱਥੋਂ। ਮੇਨ ਤਖਤ ਸਾਹਿਬ ਜੀ ਦੇ ਆਪਾਂ ਦਰਸ਼ਨ ਕਰ ਲਿਆ ਜੀ ਤੇ ਤੁਸੀਂ ਵੀ ਸਾਰੀਆਂ ਸੰਗਤਾਂ ਨੇ ਦਰਸ਼ਨ ਕਰ ਲਿਆ। ਤੇ ਜੋ ਤੁਸੀਂ ਸਾਹਮਣੇ ਗੇਟ ਬਣਿਆ ਦੇਖ ਸਕਦੇ ਹੋ, ਗੇਟ ਦੇ ਉੱਪਰ ਲਿਖਿਆ ਹੋਇਆ ਜੀ ਤਿੰਨ ਨੰਬਰ ਗੇਟ। ਤੇ ਇਸੇ ਤਰ੍ਹਾਂ ਇਸ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਜਾਣ ਲਈ ਜੀ ਕੁੱਲ ਛੇ ਗੇਟ ਬਣੇ ਹੋਏ ਆ ਤੇ ਆਪਾਂ ਇੱਕ ਨੰਬਰ ਗੇਟ ਵਿੱਚ ਦੀ ਅੰਦਰ ਗਏ ਸੀਗੇ ਜੀ। ਸਾਰਿਆਂ ਨੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਿਆ ਜੀ ਤੇ ਆਪਾਂ ਵੀ ਕਰ ਲਏ। ਤੇ ਹੁਣ ਆਪਾਂ ਚੱਲਦੇ ਹਾਂ ਜੀ ਜਿੱਥੇ ਘੋੜਿਆਂ ਲਈ ਜਗ੍ਹਾ ਬਣਾਈ ਗਈ ਹੈ। ਜਦੋਂ ਇੱਥੇ ਨਗਰ ਕੀਰਤਨ ਨਿਕਲਦਾ ਗਾ NandedSahib ਦੇ ਵਿੱਚ, ਤੇ ਉਦੋਂ ਜਦੇ ਜਿਹੜੇ ਘੋੜਿਆਂ ਤੇ ਨਗਰ ਕੀਰਤਨ ਨਿਕਲਦਾ ਗਾ, ਜਿਨ੍ਹਾਂ ਦੇ ਪੰਜ ਪਿਆਰੇ ਸਵਾਰੀ ਕਰਦੇ ਤੇ ਗੁਰੂ ਸਾਹਿਬ ਜੀ ਦੀ ਸਵਾਰੀ ਵਿਰਾਜਮਾਨ ਹੁੰਦੀ ਆ, ਤੇ ਉਸ ਘੋੜਿਆਂ ਦੀ ਜਿਹੜੀ ਜਗ੍ਹਾ ਅਲੱਗ ਬਣਾਈ ਗਈ ਹੈ, ਉਸ ਸਥਾਨ ਦੇ ਵੀ ਜਾ ਕੇ ਆਪਾਂ ਦਰਸ਼ਨ ਕਰਦੇ ਹਾਂ ਜੀ ਤੇ ਤੁਹਾਨੂੰ ਵੀ ਕਰਾਵਾਂਗੇ ਉਸ ਘੋੜਿਆਂ ਦੇ ਵੀ। ਤੇ ਉੱਥੇ ਇੱਕ ਗੁਰਦੁਆਰਾ ਸਾਹਿਬ ਵੀ ਬਣਿਆ ਹੈਗਾ ਤੇ ਉਹਦੇ ਵੀ ਤੁਹਾਨੂੰ ਦਰਸ਼ਨ ਜਾ ਕੇ ਕਰਾਵਾਂਗੇ ਜੀ। ਪਹੁੰਚ ਗਏ ਜੀ ਆਪਾਂ ਉਸ ਸਥਾਨ ਤੇ ਜਿੱਥੇ ਲਿਖਿਆ ਹੋਇਆ ਹੈਗਾ ਗੁਰਦੁਆਰਾ ਦਮਦਮਾ ਬਾਉਲੀ ਸਾਹਿਬ। ਤੇ ਪੁਰਾਤਨ ਸਮੇਂ ਦੀ ਇੱਥੇ ਇੱਕ ਬਾਉਲੀ ਬਣੀ ਹੋਈ ਆ। ਜਦੋਂ ਵੀ NandedSahib ਦੇ ਵਿੱਚ ਕੋਈ ਵੀ ਨਗਰ ਕੀਰਤਨ ਲੰਘਦਾ ਗਾ ਤੇ ਨਗਰ ਕੀਰਤਨ ਇੱਥੇ ਆ ਕੇ ਵਿਸ਼ਰਾਮ ਕਰਦੇ ਆ ਸਾਰੇ ਜਣੇ ਜੀ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਬਾਉਲੀ ਸਾਹਿਬ ਜੀ ਦੇ ਦਰਸ਼ਨ ਕਰਦੇ ਆ ਤੇ ਉਸ ਤੋਂ ਬਾਅਦ ਜਿੱਥੇ ਘੋੜੇ ਬੱਝਦੇ ਆ ਜੀ, ਤੇ ਉਸ ਜਗ੍ਹਾ ਤੇ ਵੀ ਜਾ ਕੇ ਆਪਾਂ ਦਰਸ਼ਨ ਕਰਾਂਗੇ। ਵਾਹਿਗੁਰੂ। ਉਧਰਲੀ ਸਾਈਡ ਜੀ ਗੁਰਦੁਆਰਾ ਸਾਹਿਬ ਬਣਿਆ ਹੈਗਾ ਤੇ ਇਧਰਲੀ ਸਾਈਡ ਤੇ ਉਹੀ ਜਿੱਥੇ ਘੋੜੇ ਬੰਨ੍ਹਦੇ ਆ ਜੀ, ਉਹ ਸਥਾਨ ਬਣਿਆ ਹੈਗਾ। ਇਧਰਲੇ ਪਾਸੇ ਫੋਟੋ ਲੱਗੀ ਹੋਈ ਹੈ ਜੀ ਘੋੜੇ ਦੀ, ਤੇ ਇਹ ਮੇਨ ਘੋੜਾ ਗਾ ਜਿਹਦੇ ਉੱਪਰ ਗੁਰੂ ਮਹਾਰਾਜ ਜੀ ਦੀ ਸਵਾਰੀ ਕੀਤੀ ਜਾਂਦੀ ਆ ਨਗਰ ਕੀਰਤਨ ਸਮੇਂ। ਸਾਹਮਣੇ ਲਿਖਿਆ ਹੋਇਆ ਜੀ ਗੱਦੀ ਵਾਲਾ ਘੋੜਾ, ਤੇ ਬਾਬਾ ਅਨਮੋਲ ਸਿੰਘ ਜੀ ਇਸ ਘੋੜੇ ਦਾ ਨਾਮ ਹੈ ਜੀ। ਇਸ ਘੋੜੇ ਤੇ ਜਿਹੜੀ ਗੁਰੂ ਮਹਾਰਾਜ ਜੀ ਦੀ ਸਵਾਰੀ ਪ੍ਰਗਟ ਹੁੰਦੀ ਆ ਤੇ ਫਿਰ ਨਗਰ ਕੀਰਤਨ ਨਿਕਲਦਾ ਹੈਗਾ ਜੀ।
ਤੇ ਇਧਰਲੇ ਪਾਸੇ ਜੀ ਪੰਜ ਪਿਆਰਿਆਂ ਦੇ ਸਵਾਰੀ ਵਾਲਾ ਘੋੜਾ, ਘੋੜੇ ਦਾ ਨਾਮ ਆ ਪਵਨ ਜੀ, ਤੇ ਜਿਹਨੂੰ ਜਵਾਕ ਆਵਾਜ਼ਾਂ ਮਾਰੀ ਜਾਂਦੇ ਸੀ। ਤੇ ਆਹ ਵਾਲੇ ਸਾਰੇ ਘੋੜੇ ਜਿਹੜੇ ਪੰਜ ਪਿਆਰਿਆਂ ਲਈ ਆ ਜੀ, ਜਿਨ੍ਹਾਂ ਦੇ ਉੱਪਰ ਪੰਜ ਪਿਆਰਿਆਂ ਦੀ ਸਵਾਰੀ ਹੁੰਦੀ ਆ। ਤੇ ਇਧਰਲੇ ਪਾਸੇ ਲਿਖਿਆ ਹੈ ਜੀ ਯੋਧਾ, ਇਸ ਘੋੜੇ ਦਾ ਨਾਮ ਆ ਜੀ। ਤੇ ਇਧਰਲੇ ਪਾਸੇ ਦਿਲਸ਼ੇਰ, ਇਸ ਘੋੜੇ ਦਾ ਨਾਮ ਆ ਜੀ। ਨਿਹਾਲ, ਤੇ ਇੱਕ ਘੋੜਾ ਬਾਬਾ ਤੇ ਸਾਗਰ। ਇਹ ਵਾਲੀ ਜਗ੍ਹਾ ਸਿਰਫ ਤੇ ਸਿਰਫ ਘੋੜਿਆਂ ਵਾਸਤੇ ਬਣਾਈ ਗਈ ਹੈ ਜੀ। ਜਿਹੜੇ ਘੋੜੇ ਨਗਰ ਕੀਰਤਨ ਵੇਲੇ ਪੰਜ ਪਿਆਰਿਆਂ ਦੇ ਘੋੜੇ ਹੋ ਗਏ ਜੀ, ਤੇ ਗੁਰੂ ਸਾਹਿਬ ਜੀ ਦਾ ਘੋੜਾ ਹੋ ਗਿਆ, ਜਿਨ੍ਹਾਂ ਦੇ ਉੱਪਰ ਗੁਰੂ ਸਾਹਿਬ ਜੀ ਦੀ ਸਵਾਰੀ ਕੀਤੀ ਜਾਂਦੀ ਆ, ਤੇ ਮੰਨਣਾ ਗਾ ਵੀ ਗੁਰੂ ਸਾਹਿਬ ਜੀ ਉਸ ਦੇ ਉੱਪਰ ਆਪ ਸਵਾਰੀ ਕਰਦੇ ਨੇ। ਤੇ ਉਹਨਾਂ ਦਾ ਨਾਮ ਹੈਗਾ ਜੀ ਬਾਬਾ ਅਨਮੋਲ ਸਿੰਘ ਜੀ, ਉਸ ਘੋੜੇ ਦਾ ਨਾਮ ਹੈ ਜੀ। ਤੇ ਪੰਜ ਪਿਆਰਿਆਂ ਦੇ ਘੋੜੇ ਵੀ ਤੁਸੀਂ ਦੇਖ ਹੀ ਲਏ ਆ ਜੀ, ਤੇ ਬਾਬਾ ਅਨਮੋਲ ਜੀ ਵੀ ਤੁਸੀਂ ਦੇਖ ਹੀ ਲਏ ਆ। ਸਾਰਿਆਂ ਦੇ ਆਪਾਂ ਦਰਸ਼ਨ ਕਰ ਲਿਆ ਤੇ ਤੁਹਾਨੂੰ ਵੀ ਦਰਸ਼ਨ ਕਰਾਤੇ ਆ ਜੀ। ਤੇ ਹੁਣ ਚੱਲਦੇ ਹਾਂ ਜੀ ਆਪਾਂ ਅੱਗੇ ਵੱਲ ਨੂੰ।
धार्मिक स्थल में प्रवेश से बाहर आने तक आपका सर ढका हो।
ਬਹੁਤ ਟਾਈਮ ਬਾਅਦ ਜੀ ਆਪਾਂ ਫੇਰ ਮੇਨ ਗੁਰਦੁਆਰਾ ਸਾਹਿਬ ਹੀ ਆ ਗਏ ਹਾਂ, ਮੇਨ ਤਖਤ ਸਾਹਿਬ। ਇਸ ਕਰਕੇ ਆਪਾਂ ਆਏ ਹਾਂ ਹੁਣ ਇੱਥੇ ਵੀ ਜਦੋਂ ਪਾਠ ਦੀ ਸਮਾਪਤੀ ਹੁੰਦੀ ਆ ਤੇ ਜਿਹੜੇ ਪੁਰਾਤਨ ਸਮੇਂ ਦੇ ਪਏ ਇੱਥੇ ਸ਼ਸਤਰ ਪਏ ਨੇ ਜੀ, ਤੇ ਉਹਨਾਂ ਦੇ ਦਰਸ਼ਨ ਦੀਦਾਰੇ ਕਰਾਏ ਜਾਂਦੇ ਨੇ। ਤੇ ਸੰਗਤਾਂ ਬਹੁਤ ਜ਼ਿਆਦੀਆਂ ਸੰਗਤਾਂ ਆਈਆਂ ਨੇ, ਦੂਰੋਂ ਨੇੜੇ ਜਿੰਨੀਆਂ ਵੀ ਆਈਆਂ ਹੋਈਆਂ ਨੇ, ਤੇ ਬਹੁਤ ਜ਼ਿਆਦਾ ਇਕੱਠ ਹੈ ਜੀ। ਤੇ ਚੱਲਦੇ ਹਾਂ ਜੀ ਆਪਾਂ ਦਰਬਾਰ ਸਾਹਿਬ ਦੇ ਅੰਦਰ। ਤੇ ਜੇ ਵੀਡੀਓ ਬਣਾਉਣ ਦਿੱਤੀ ਤਾਂ ਠੀਕ ਹੈ ਜੀ, ਦਰਸ਼ਨ ਤੁਹਾਡੇ ਵੀ ਹੋ ਜਾਣਗੇ, ਜੇ ਨਾ ਹੋਈ ਤਾਂ ਫਿਰ ਜੀ ਬਾਬਾ ਭਲੀ ਕਰੇ ਜੀ, ਮਾਲਕ ਸੁੱਖ ਰੱਖੇ। ਸ਼ਸਤਰਾਂ ਦੇ ਦਰਸ਼ਨ ਸੱਤ ਵਜੇ ਸਹੀ ਕਰਾਉਂਦੇ ਆ ਜੀ। ਤੇ ਉਸ ਤੋਂ ਪਹਿਲਾਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ ਗਾ ਇੱਧਰ ਗੁਰਦੁਆਰਾ ਸਾਹਿਬ। ਤੇ ਉਸ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਈਏ ਜੀ, ਤੇ ਫਿਰ ਆਪਾਂ ਪੁਰਾਤਨ ਸਮੇਂ ਦੇ ਸ਼ਸਤਰਾਂ ਦੇ ਵੀ ਦਰਸ਼ਨ ਕਰਾਂਗੇ ਜੀ।
ਤਰਨ ਤਾਰਨ ਸਾਹਿਬ ਅੰਮ੍ਰਿਤਸਰ। ਮਾਤਾ ਭਾਗੋ ਜੀ ਨੇ ਚਾਲੀ ਮੁਕਤਿਆਂ ਨਾਲ ਮੁਕਤਸਰ ਜੰਗ ਫਤਿਹ ਕੀਤਾ ਸੀ। ਚਾਲੀ ਮੁਕਤੇ ਮੁਕਤਸਰ ਜੰਗ ਦੀ ਸਹਿਜੇ ਪਾਏ ਸੀ। ਮਾਤਾ ਭਾਗੋ ਜੀ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਇੱਥੇ ਆਏ ਸੀ। ਮਾਤਾ ਭਾਗੋ ਜੀ ਦੇ ਇਤਿਹਾਸਿਕ ਸੱਚ ਹੈ, ਸਭ ਤੋਂ ਵੱਡੀ ਰਾਈਫਲ ਮਾਤਾ ਭਾਗੋ ਜੀ ਨੇ ਜੋ ਮੁਕਤਸਰ ਜੰਗ ਸੀ ਆਪਣੇ ਮੋਢੇ ਤੇ ਚਲਾਉਂਦੇ ਸੀ, ਜਿਨ੍ਹਾਂ ਦਾ ਭਾਰ ਪੰਜਾਹ ਕਿਲੋ ਤੇ ਸਾਢੇ ਬਾਰਾਂ ਫੀਟ ਹੈ। ਨਾਲ ਹੀ ਮਾਤਾ ਭਾਗੋ ਜੀ ਤੋਂ ਉੱਤੇ ਚਾਲੀ ਮੁਕਤਿਆਂ ਦੇ ਸ਼ਸਤਰ ਹੈ। ਇਹ ਸਾਰੇ ਸ਼ਸਤਰ ਸਵਾ ਤਿੰਨ ਸੌ ਸਾਲ ਪੁਰਾਤਨ ਹੈ। ਮਾਤਾ ਭਾਗੋ ਜੀ ਉਸ ਵੇਲੇ ਆਪਣੇ ਨਾਲ ਇੱਥੇ ਲੈ ਕੇ ਆਏ ਸੀ। ਮਾਤਾ ਭਾਗੋ ਜੀ ਨੇ ਇਸ ਸਥਾਨ ਤੇ ਛੇ ਸਾਲ ਨੌ ਮਹੀਨੇ ਨੌ ਘੜੀਆਂ ਤਪ ਕੀਤਾ, ਪਾਠ ਪੂਜਾ ਕੀਤੀ। ਇਸ ਲਈ ਸਥਾਨ ਦਾ ਨਾਮ ਮਾਤਾ ਭਾਗੋ ਜੀ ਤਪਸਥਾਨ ਹੈ। ਇਸ ਦਾ ਇਤਿਹਾਸ ਹੈ। ਜੋ ਵੀ ਆਪਣੀ ਸ਼ਰਧਾ ਨਾਲ ਤਿਲ ਫੁੱਲ ਲਟਾ ਦਾਨ ਕਰਾ ਕੇ ਨਾਮ ਦੱਸ ਕੇ ਆਪਣੀ ਮਨੋਕਾਮਨਾ ਪੂਰੀ ਕਰਦੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਆਪਣੀ ਸ਼ਰਧਾ ਨਾਲ ਜੋ ਵੀ ਤਿਲ ਫੁੱਲ ਲਟਾ ਦਾਨ ਨਾਮ ਦੱਸ ਕੇ। ਵਾਹਿਗੁਰੂ ਵਾਹਿਗੁਰੂ ਤੇ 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 ਕਰਤੋ ਬੇਅੰਤ ਕੀਤੀ ਜੁਗਤਾ ਆਪਣੇ ਅੰਗ ਸਾਹਿਬ ਤੇ ਆਪਣੇ ਗ੍ਰੰਥਾਂ ਬੇਅੰਤ।
ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਆਪਾਂ ਕਰ ਲਿਆ ਜੀ। ਤੇ ਇਹ ਗੁਰਦੁਆਰਾ ਸਾਹਿਬ ਜੀ ਇਸ ਕਰਕੇ ਬਣਾਇਆ ਗਿਆ ਗਾ ਕਿਉਂਕਿ ਜਿਹੜਾ ਤੁਸੀਂ ਆ ਜਗ੍ਹਾ ਦੇਖ ਰਹੇ ਸੀਗੇ ਬਣੀ ਹੋਈ ਜੀ, ਤੇ ਉੱਥੇ ਮਾਈ ਭਾਗੋ ਜੀ ਨੇ ਬੈਠ ਕੇ ਤਪ ਕੀਤਾ ਸੀਗਾ ਜੀ। ਜੋ ਤੁਸੀਂ ਪੁਰਾਣੇ ਅਸ਼ਤਰ ਸ਼ਾਸਤਰ ਦੇਖ ਰਹੇ ਹੋ, ਸ਼ਾਸਤਰ ਸੀਗੇ ਪੁਰਾਣੇ ਜੀ, ਤੇ ਉਹ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨਾਲ ਚਾਲੀ ਸਿੰਘ ਜਦੋਂ ਜੰਗ ਦੇ ਵਿੱਚ ਸ਼ਹੀਦ ਹੋਏ ਸੀਗੇ, ਤੇ ਉਹਨਾਂ ਦੇ ਅਸ਼ਤਰ ਸ਼ਾਸਤਰ ਜਿਹੜੇ ਮਾਈ ਭਾਗੋ ਜੀ ਇੱਥੇ ਲੈ ਕੇ ਆਏ ਸੀਗੇ, ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ, ਜਿਹਦੇ ਤੁਸੀਂ ਦਰਸ਼ਨ ਕਰ ਲਿਆ ਜੀ ਤੇ ਆਪਾਂ ਵੀ ਦਰਸ਼ਨ ਕਰ ਲਿਆ ਜੀ। ਤੇ ਇਹ ਵੀ ਜਿਹੜੇ ਸ਼ਾਸਤਰ ਪਏ ਨੇ ਜੀ ਇੱਥੇ, ਤਿੰਨ ਸੌ ਸਾਲਾਂ ਪੁਰਾਣੇ ਸ਼ਾਸਤਰ ਇੱਥੇ ਇਸੇ ਜਗ੍ਹਾ ਤੇ ਪਏ ਨੇ ਜੀ, ਜਿਹੜੇ ਮਾਈ ਭਾਗੋ ਜੀ ਇੱਥੇ ਲੈ ਕੇ ਆਏ ਸੀਗੇ। ਤੇ ਹੁਣ ਇੱਧਰਲੇ ਪਾਸੇ ਇੱਕ ਸ਼ਰਧਾਈ ਦਾ ਲੰਗਰ ਚੱਲਦਾ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ, ਤੇ ਸ਼ਰਧਾਈ ਦਾ ਲੰਗਰ ਵੀ ਆਪਾਂ ਛਕਦੇ ਹਾਂ ਜੀ। ਉੱਪਰ ਮੇਨ ਦਰਬਾਰ ਸਾਹਿਬ ਦਾ ਪੰਡਾਲ ਫੁੱਲ ਹੋਣ ਕਰਕੇ ਜੀ ਤੇ ਬਾਹਰ ਲਾਈਵ ਸਕਰੀਨਾਂ ਵੀ ਚੱਲਦੀਆਂ ਨੇ, ਤੇ ਸੰਗਤਾਂ ਬਾਹਰ ਬੈਠ ਕੇ ਵੀ ਜਿਹੜੀਆਂ ਦਰਸ਼ਨ ਕਰਦੀਆਂ ਨੇ, ਕੀਰਤਨ ਦਾ ਆਨੰਦ ਮਾਣਦੀਆਂ ਨੇ ਜੀ।
ਸ੍ਰੀ ਦਰਬਾਰ ਮਹਾਰਾਜਾ ਰਣਜੀਤ ਸਿੰਘ ਜੀ ਸ਼ੇਰ ਪੰਜਾਬ। ਮਹਾਰਾਜਾ ਰਣਜੀਤ ਸਿੰਘ ਜੀ ਸ਼ੇਰ ਪੰਜਾਬ। ਪੀਰ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਪੀਰ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਪੀਰ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦਾ ਲੰਗਰ ਤਿਆਰ ਹੈ, ਪ੍ਰਸ਼ਾਦਾ ਛਕ ਕਰ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ।
ਨਿਤ ਰਵੇ ਸੁਹਾਗਣੀ, ਨਿਤ ਰਵੇ ਸੁਹਾਗਣੀ, ਦੇਖ ਹਮਾਰਾ ਹਾਲ, ਦੇਖ ਹਮਾਰਾ ਹਾਲ, ਦੇਖ ਹਮਾਰਾ ਹਾਲ, ਦੇਖ ਹਮਾਰਾ ਹਾਲ, ਦੇਖ ਹਮਾਰਾ ਹਾਲ।
ਦੇਖ ਹਮਾਰਾ ਹਾਲ, ਦੇਖ ਹਮਾਰਾ ਹਾਲ, ਦੇਖ ਹਮਾਰਾ ਹਾਲ, ਦੇਖ ਹਮਾਰਾ ਹਾਲ। ਰਬ ਰਹਿਆ ਭਰਪੂਰ, ਰਬ ਰਹਿਆ ਭਰਪੂਰ, ਰਬ ਰਹਿਆ ਭਰਪੂਰ, ਰਬ ਰਹਿਆ ਭਰਪੂਰ।
ਚੱਲ ਪਏ ਹਾਂ ਜੀ ਆਪਾਂ ਮੇਨ ਦਰਬਾਰ ਸਾਹਿਬ ਤੋਂ ਆਪਣੇ ਨਿਵਾਸ ਵੱਲ, ਜਿੱਥੇ ਆਪਾਂ ਰਾਤ ਕੱਟਣੀ ਹੈ। ਤੇ ਉਸ ਨਿਵਾਸ ਦੇ ਸਾਹਮਣੇ ਹੀ ਬਿਲਕੁਲ ਗੁਰਦੁਆਰਾ ਸਾਹਿਬ ਆ ਜੀ, ਲੰਗਰ ਸਾਹਿਬ ਗੁਰਦੁਆਰਾ। ਤੇ ਚੱਲਦੇ ਹਾਂ ਜੀ ਆਪਾਂ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਹਿਲਾਂ ਲੰਗਰ ਛਕਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਹੁੰਚ ਗਏ ਜੀ ਆਪਾਂ ਆਪਣੀ ਸਰਾਂ ਦੇ ਵਿੱਚ। ਦਰਸ਼ਨ ਮੇਲੇ ਤੁਸੀਂ ਸਾਰੇ ਦੇਖ ਹੀ ਲਿਆ ਜੀ ਵੀ ਕਿਵੇਂ ਪੁਰਾਤਨ ਸਮੇਂ ਦੇ ਜਿਹੜੇ ਅਸਤਰ ਸ਼ਸਤਰ ਪਏ ਨੇ ਇਸ ਜਗ੍ਹਾ ਤੇ, ਤੇ ਉਹਨਾਂ ਦੇ ਦਰਸ਼ਨ ਕਿਵੇਂ ਕਰਾਉਂਦੇ ਨੇ। ਦਰਸ਼ਨ ਤਾਂ ਸਿੱਧੇ ਵੀ ਕਰਾਉਂਦੇ ਨੇ, ਪਰ ਆਪਾਂ ਥੋੜ੍ਹਾ ਜਿਹਾ ਪਿੱਛੇ ਖੜ੍ਹੇ ਸੀਗੇ, ਇਸ ਕਰਕੇ ਆਪਾਂ ਲਾਈਵ ਸਕਰੀਨ ਦੇ ਵਿੱਚੋਂ ਤੁਹਾਡੇ ਦਰਸ਼ਨ ਕਰਾਤੇ ਆ ਤੇ ਆਪਾਂ ਵੀ ਉੱਥੋਂ ਹੀ ਦਰਸ਼ਨ ਕਰ ਲਿਆ ਜੀ। ਤੇ ਆਸ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ ਜੀ। ਜੇ ਬਹੁਤ ਵਧੀਆ ਲੱਗੀ ਆ ਤੇ ਲਾਈਕ ਕਰ ਦਿਓ ਤੇ ਜਾਂਦੇ ਜਾਂਦੇ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਵੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ ਜੀ। ਤੇ ਅੱਜ ਇੱਕ ਭਰਾ ਦੀ ਮੈਰਿਜ ਐਨੀਵਰਸਰੀ ਹੈ ਜੀ, ਤੇ ਭਰਾ ਦਾ ਨਾਮ ਹੈਗਾ ਰੋਹਿਤ ਤੇ ਭੈਣ ਦਾ ਨਾਮ ਹੈਗਾ ਜੀ ਖੁਸ਼ਪ੍ਰੀਤ, ਤੇ ਮੰਡੀ ਗੋਬਿੰਦਗੜ੍ਹ ਤੋਂ ਆ ਜੀ ਇਹ। ਤੇ ਲੱਖ ਲੱਖ ਵਧਾਈਆਂ ਜੀ ਦੋਨੇ ਪਰਿਵਾਰਾਂ ਨੂੰ ਮੈਰਿਜ ਐਨੀਵਰਸਰੀ ਦੀਆਂ। ਤੇ ਇੱਕ ਆ ਹੋਰ ਮੈਰਿਜ ਐਨੀਵਰਸਰੀ ਹੈ ਜੀ, ਨਾਮ ਹੈਗਾ ਜੀ ਸੁਖਵਿੰਦਰ ਸਿੰਘ ਮਾਨਸਾ। ਇਹਨਾਂ ਨੂੰ ਵੀ ਜੀ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਸਫ਼ਰ, ਨਵੀਂ ਵੀਡੀਓ ਤੇ ਨਵੀਂ ਸਵੇਰ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।